ਸੰਨ ਦੋ ਹਜ਼ਾਰ ਚ ਬੀਬੀ ਜਗੀਰ ਕੌਰ ਨੂੰ ਗਿਆਨੀ ਪੂਰਨ ਸਿੰਘ ਹੋਰਾਂ ਨੇ ਹੁਕਮਨਾਮਾ ਜਾਰੀ ਕਰਤਾ, ਉਹਨਾਂ ਦੇ ਵਿਰੁੱਧ ਤਲਬ ਕਰ ਲਿਆ, ਬੀਬੀ ਜੀ ਨਹੀਂ ਪੇਸ਼ ਹੋਏ। ਇੱਕ ਦੋ ਬੀਬੀ ਜਗੀਰ ਕੌਰ ਸ਼੍ਰੋਮਣੀ ਗੁਰਦੁਆਰਾ ਪ੍ਰਬੰਧਕ ਕਮੇਟੀ ਦੇ ਪ੍ਰਧਾਨ ਸੀਗੇ।
ਬੀਬੀ ਜਗੀਰ ਕੌਰ। ਉਦੋਂ ਉਹਦਾ ਕੀ ਸੀ ਇਹਨਾਂ ਕੋਲ? ਅੱਛਾ, ਬੀਬੀ ਜੀ।
ਹਾਂ।
ਅੱਛਾ।
ਤੇ ਅਖੀਰ ਕੀ ਕਰਦੇ ਜਥੇਦਾਰ ਹੋਰੀਂ ਬੀਬੀ ਨੂੰ ਪੰਥ ਚੋਂ ਛੇਕ ਦਿੰਦੇ ਆ। ਹਾਂਜੀ, ਤੇ ਨਾਲ ਹੁਕਮ ਜਾਰੀ ਕਰ ਦਿੰਦੇ ਆ ਕਿ ਜਦ ਤੱਕ ਬੀਬੀ ਸ਼੍ਰੀ ਅਕਾਲ ਤਖਤ ਸਾਹਿਬ ਤੇ ਪੇਸ਼ ਹੋ ਕੇ ਤੇ ਖਿਮਾ ਯਾਚਨਾ ਨਹੀਂ ਕਰਦੀ, ਧਾਰਮਿਕ ਮਰਿਆਦਾ 'ਚ ਨਹੀਂ ਆਉਂਦੀ, ਓਨਾ ਚਿਰ ਜਿਹੜਾ ਆ ਉਹਦੇ ਵਿਰੁੱਧ ਜਿਹੜਾ ਉਹਨੂੰ ਪੰਥ 'ਚੋਂ ਛੇਕਿਆ ਜਾਂਦਾ, ਕੋਈ ਉਹਦੇ ਨਾਲ ਸਾਂਝ ਨਾ ਰੱਖੇ।
ਪੇਸ਼ ਨਹੀਂ ਹੁੰਦੇ, ਹੂੰ
ਬੜਾ ਵੱਡਾ ਹੁਕਮਨਾਮਾ ਹੈ।
ਬਿਲਕੁਲ।
ਸ਼੍ਰੀ ਅਕਾਲ ਤਖਤ ਸਾਹਿਬ ਵੱਲੋਂ, ਜਥੇਦਾਰ ਵੱਲੋਂ।
ਐਸਜੀਪੀਸੀ ਪ੍ਰਧਾਨ ਹੋਣ ਉਹਨਾਂ ਦੇ ਵਿਰੁੱਧ ਹੋਵੇ।
ਫਸੀਲ ਤੇ ਖੜੋ ਕੇ ਹੁਕਮਨਾਮਾ ਜਾਰੀ ਹੋਇਆ।
ਹੂੰ ਹੂੰ
ਚਲੋ ਬੀਬੀ ਜੀ ਵੀ ਆਪਦੀ ਮੱਤ ਦੇ, ਬੀਬੀ ਜੀ ਨੂੰ ਬਥੇਰਿਆਂ ਨੇ ਸਮਝਾਇਆ, ਤੁਹਾਡੇ ਵਰਗੇ ਸਾਡੇ ਵਰਗੇ ਨੇ, ਹੋਰਨਾਂ ਨੇ ਕਈਆਂ ਨੇ ਕਿ ਬੀਬੀ ਜੀ ਸ਼੍ਰੀ ਅਕਾਲ ਤਖਤ ਸਾਹਿਬ ਹੈ, ਤੁਸੀਂ ਪ੍ਰਧਾਨ ਬਣ ਗਏ ਜੇ ਇਹ ਨਾ ਸਮਝੋ, ਕਿਉਂਕਿ ਬੀਬੀ ਛੋਟੀ ਉਮਰ 'ਚ ਪ੍ਰਧਾਨ ਬਣ ਗਈ ਤੇ ਚਾਰਜ ਫਿਰ ਇਹ ਬਾਬਾ ਜੀ ਅਹ ਜ- ਪ੍ਰਧਾਨ ਜੀ ਪ੍ਰਧਾਨ ਜੀ ਹੋਣ ਡਈ ਸੀਗੀ, ਤੇ ਬੀਬੀ ਜੀ ਆਖੇ ਮੈਂ ਨਹੀਂ ਜਾਣਾ।
ਹੂੰ
ਫਿਰ ਸਰਦਾਰ ਪ੍ਰਕਾਸ਼ ਸਿੰਘ ਬਾਦਲ ਨੇ ਹੋਰ ਸੀਨੀਅਰ ਲੀਡਰਸ਼ਿਪ ਨੇ ਬੀਬੀ ਦੇ ਤਰਲੇ ਮਾਰੇ ਕਿ ਬੀਬੀ ਜੀ ਤੁਸੀਂ ਸ਼੍ਰੋਮਣੀ ਗੁਰਦੁਆਰਾ ਪ੍ਰਬੰਧਕ ਕਮੇਟੀ ਦੇ ਪ੍ਰਧਾਨ ਜੀ, ਹਾਂਜੀ, ਤੇ ਸ਼੍ਰੋਮਣੀ ਅਕਾਲੀ ਦਲ ਨਾਲ ਸੰਬੰਧਿਤ ਜੇ, ਉਹ ਸ਼੍ਰੋਮਣੀ ਅਕਾਲੀ ਦਲ ਜਿਹੜਾ ਸ਼੍ਰੀ ਅਕਾਲ ਤਖਤ ਸਾਹਿਬ ਤੋਂ ਸਿਰਜਿਆ ਗਿਆ ਆ, ਤੇ ਤੁਹਾਡੇ ਵਿਰੁੱਧ ਸ਼੍ਰੀ ਅਕਾਲ ਤਖਤ ਸਾਹਿਬ ਨੇ ਹੁਕਮਨਾਮਾ ਜਾਰੀ ਕੀਤਾ, ਜਾ ਕੇ ਪੇਸ਼ ਹੋਵੋ।
ਅੱਛਾ। ਤੁਸੀਂ ਨਹੀਂ ਮੰਨੋ। ਹੂੰ
ਜੋ ਜੀ ਧੱਕ ਧਕਾ ਕੇ ਬੀਬੀ ਨੂੰ ਘੱਲਤਾ। ਇਹੀ ਚਰਚਾ ਜੀ ਅੱਜ ਬੀਬੀ ਜਾ ਕੇ ਪੇਸ਼ ਹੋ ਰਹੀ ਆ। ਜਥੇਦਾਰ ਨੂੰ ਪਤਾ ਲੱਗਿਆ ਜੀ ਅੱਜ ਬੀਬੀ ਆ ਰਹੀ ਹੈ। ਜਥੇਦਾਰ ਜਾ ਕੇ ਉੱਥੇ ਬੈਠੇ। ਜਿਹਦੇ ਵਿਰੁੱਧ ਹੁਕਮਨਾਮਾ ਜਾਰੀ ਹੋਇਆ ਹੋਵੇ ਉਹ ਸ਼੍ਰੀ ਅਕਾਲ ਤਖਤ ਸਾਹਿਬ ਦੀਆਂ ਪੌੜੀਆਂ ਨਹੀਂ ਚੜ੍ਹ ਸਕਦਾ, ਇਹ ਮਰਿਆਦਾ ਹੈ।
ਸਾਹਮਣੇ ਪੇਸ਼ ਹੋ ਸਕਦਾ।
ਹਾਂ, ਉਹ ਸਾਹਮਣੇ ਪੇਸ਼ ਹੋਊ।
ਹੂੰ ਹੂੰ ਹੂੰ
ਬੀਬੀ ਜੀ ਇੱਕ ਬੰਨੇ ਪੌੜੀਆਂ ਚੜ੍ਹੇ, ਤਖਤ ਸਾਹਿਬ ਤੇ ਜਾ ਕੇ ਮੱਥਾ ਟੇਕਿਆ, ਕੋਈ ਗੱਲ ਨਹੀਂ, ਕੋਈ ਬਾਤ ਨਹੀਂ, ਦੂਜੇ ਪਾਸੋਂ ਪੌੜੀਆਂ ਉਤਰ ਗਏ। ਔਰ ਜਥੇਦਾਰ ਨੇ ਫਿਰ ਸਰਦਾਰ ਪ੍ਰਕਾਸ਼ ਸਿੰਘ ਬਾਦਲ ਨੂੰ ਚਿੱਠੀ ਲਿਖੀ, ਬਾਦਲ ਸਾਹਿਬ ਆਹ ਜੇ ਇਹਦੀ ਕਰਤੂਤ, ਤੁਸੀਂ ਇਹਨੂੰ ਸਮਝਾ ਬੁਝਾ ਕੇ ਵੀ ਘੱਲਿਆ, ਬੜੇ ਯਤਨਾਂ ਤੋਂ ਬਾਅਦ ਇਹ ਆਈ ਵੀ, ਉਹਨੇ ਪਤਾ ਨਹੀਂ ਸ਼ਬਦ ਵਰਤਿਆ, ਨਾਰੀ ਗਾਂ ਕੂ ਆਈ ਤੇ ਨਾਰੀ ਗਾਂ ਵਾਂਗੀ ਮਤਲਬ ਨਿਕਲ ਗਈ।
ਹੂੰ
ਹਾਂਜੀ, ਇਹ ਸ਼ਬਦ ਜਿਹੜਾ ਹੁਕਮਨਾਮੇ ਦੇ ਵਿੱਚ ਤੁਸੀਂ ਕਢਾ ਕੇ ਦੇਖ ਲਿਆ ਜੇ, ਬਕਾਇਦੇ ਲਿਖੇ ਹੋਏ। ਤੇ ਬੀਬੀ ਜੀ ਨੂੰ ਮੈਂ ਇੱਕ ਸਵਾਲ ਕੀਤਾ ਸੀ ਜਦੋਂ ਪਿੱਛੇ ਸ਼੍ਰੋਮਣੀ ਗੁਰਦੁਆਰਾ ਪ੍ਰਬੰਧਕ ਕਮੇਟੀ ਦੀ ਇਹਨਾਂ ਨੇ ਬਾਗੀ ਹੋ ਕੇ ਇਲੈਕਸ਼ਨ ਲੜੀ ਸੀ, ਤੇ ਮੈਂ ਕਿਹੜੀ ਮਰਜ਼ਾਦਾ ਦੀ ਬੀਬੀ ਜੀ ਗੱਲ ਕਰਦੇ ਤੁਸੀਂ, ਤੇ ਆਹ ਕੀਤਾ ਸੀਗਾ। ਤੇ ਬੀਬੀ ਜੀ ਨੂੰ ਕਿਸੇ ਪੱਤਰਕਾਰ ਨੇ ਪੁੱਛ ਲਿਆ, ਆਂਦੀ ਜੀ ਉਹ ਹੁਕਮਨਾਮਾ ਥੋੜ੍ਹੀ ਸੀ, ਉਹ ਤੇ ਔਰੰਗਜ਼ੇਬ ਦਾ ਹੁਕਮ ਸੀਗਾ।
ਹੂੰ
ਤੁਸੀਂ ਜਥੇਦਾਰ ਸ਼੍ਰੀ ਅਕਾਲ ਤਖਤ ਸਾਹਿਬ ਦੇ ਹੁਕਮਨਾਮੇ ਨੂੰ ਔਰੰਗਜ਼ੇਬ ਦਾ ਹੁਕਮਨਾਮਾ ਦੱਸੋ ਤੇ ਫਿਰ ਕਹੋਗੇ ਪੰਥਕ ਮਰਿਆਦਾ ਵਿਧੀ ਵਿਧਾਨ ਦੀ ਗੱਲ ਕਰੋ।
ਅਕਾਲ ਤਖਤ ਸਾਹਿਬ ਦਾ।
ਇਸ ਕਰਕੇ ਜਿੰਨੇ ਕੁ ਮਰਿਆਦਾ ਦੇ ਧਾਰਨੀ ਆ ਨਾ ਜੀ, ਮੈਨੂੰ ਪਤਾ।